ਬੇਨਤੀ ਕਰਾਂ ਥੋੜੇ ਮਿੰਟਾਂ ਦੀ ਹਾਜ਼ਰੀ ਸਤਿਕਾਰਯੋਗ ਬਾਬਾ ਜੀਤ ਸਿੰਘ ਜੀ।
ਵਾਹਿਗੁਰੂ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਤਿਗੁਰ ਕੇਰ ਸਰੀਰ ਜੋ, ਸਭ ਥਾਨ ਸਮੈ ਸਭਨਾ ਦਰਸੈ ਹੈ। ਗ੍ਰੰਥ ਹਿਰਦਾ ਗੁਰ ਕੋ ਇਹੋ ਜਾਣੋ, ਉਤਮ ਹੈ ਸਭ ਕਾਲ ਰਹੈ ਹੈ। ਮੇਰੇ ਸਰੂਪ ਤੇ ਜਾਤੇ ਹੈ ਦੀਰਘ, ਸਾਹਿਬ ਜਾਨ ਅਦੈਬ ਕਰੈ ਹੈ। ਪੂਜੋ ਚੰਦਨ ਕੇਸਰ ਕੋ ਘਸ, ਧੂਪ ਧੁਖਾਏ ਕੈ ਫੂਲ ਚੜਾਏ ਹੈ। ਅਠਸਠ ਤੀਰਥ ਜਹ ਸਾਧ ਪਗ ਧਰਹਿ, ਤਹ ਬੈਕੁੰਠ ਜਹ ਨਾਮ ਉਚਰਹਿ। ਬਾਬਾ ਬਾਬਾ ਜੀ ਭਾਗਾਂ ਵਾਲੀ ਹੋ ਗਈ ਧਰਤੀ, ਬਾਬਾ ਬਾਬਾ ਭਾਗਾਂ ਵਾਲੀ ਹੋ ਗਈ ਧਰਤੀ। ਭਾਗਾਂ ਵਾਲੀ ਬਾਬਾ ਬਾਬਾ ਭਾਗਾਂ ਵਾਲੀ ਹੋ ਗਈ ਧਰਤੀ, ਬਾਬਾ ਬਾਬਾ ਭਾਗਾਂ ਵਾਲੀ ਹੋ ਗਈ ਧਰਤੀ। ਜਿੱਥੇ ਚਰਨ ਸੰਤਾਂ ਨੇ ਪਾਏ, ਜਿੱਥੇ ਚਰਨ ਸੰਤਾਂ ਨੇ ਪਾਏ। ਹਾਂਜੀ, ਚਰਨ ਸੰਤਾਂ ਨੇ ਪਾਏ, ਚਰਨ ਸੰਤਾਂ ਨੇ ਪਾਏ।
ਹਾਂਜੀ, ਚਰਨ ਸੰਤਾਂ ਨੇ ਪਾਏ, ਚਰਨ ਸੰਤਾਂ ਨੇ ਪਾਏ। ਜਿੱਥੇ ਚਰਨ ਸੰਤਾਂ ਨੇ, ਜਿੱਥੇ ਚਰਨ ਸੰਤਾਂ ਨੇ ਪਾਏ। ਬਾਬਾ ਬਾਬਾ ਭਾਗਾਂ ਵਾਲੀ ਹੋ ਗਈ ਧਰਤੀ, ਬਾਬਾ ਬਾਬਾ ਭਾਗਾਂ ਵਾਲੀ ਹੋ ਗਈ ਧਰਤੀ। ਆਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਮੌਜੂਦਾ ਮੁਖੀ ਸ੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ ਅਤੇ ਬਾਬਾ ਰੋਸ਼ਨ ਸਿੰਘ ਜੀ, ਆਪਾਂ ਦੇਖ ਹੀ ਰਹੇ ਹਾਂ ਪਿਆਰਿਓ, ਆਪਣੇ ਪਿਆਰਿਆਂ ਦੀਆਂ ਯਾਦਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਨੇ। ਸੰਤ ਬਾਬਾ ਬਲਜਿੰਦਰ ਸਿੰਘ ਹੋਣਾਂ ਜੀ ਦੇ ਬੜੀ ਕਿਰਪਾ ਹੀ ਕਿ ਸਮਝ ਲਓ, ਦੇਸਾਂ ਵਿਦੇਸਾਂ ਵਿੱਚ ਜਾਂਦੇ ਨੇ, ਜੋ ਵੱਡਿਆਂ ਮਹਾਂਪੁਰਖਾਂ ਨੇ ਇਹ ਬਾਗ ਲਾਏ ਨੇ, ਉਹਨਾਂ ਨੂੰ ਸਾਂਭ ਰਹੇ ਨੇ। ਰਾੜਾ ਸਾਹਿਬ ਆਪਾਂ ਗਏ ਆ, ਪ੍ਰਬੰਧ ਸਾਂਭ, ਇਕੱਠ ਸਾਂਭਿਆ ਨਹੀਂ ਗਿਆ ਪ੍ਰਬੰਧਕਾਂ ਤੋਂ। ਅੱਜ ਇੱਥੇ ਵੀ ਦੇਖ ਲਓ, ਅੰਮ੍ਰਿਤ ਵੇਲੇ ਤੋਂ ਲਾਈਨ ਨਹੀਂ ਟੁੱਟ ਰਹੀ। ਗੁਰੂ ਦੀ ਕਿਰਪਾ ਜੋ ਵੱਡਿਆਂ ਦਾ ਫੁਰਨਾ ਸੀ। ਕਹਿੰਦੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਇੱਕ ਵਾਰੀ ਫੁਰਨਾ ਕਰ ਲਈਏ ਨਾ ਸੰਗਤ ਦਾ, ਕਹਿੰਦੇ ਸਾਂਭੀ ਨਹੀਂ ਜਾਣੀ। ਅੱਜ ਐਡੇ ਵੱਡੇ ਪ੍ਰਬੰਧ ਵੀ ਢਿੱਲੇ ਪੈ ਗਏ। ਬਾਬਾ ਰਣਧੀਰ ਸਿੰਘ ਜੀ ਦੱਸ ਰਹੇ ਨੇ ਵੀ ਦੇਖੋ ਕਿੰਨਾ ਪ੍ਰਬੰਧ ਹੋਇਆ, ਪਰ ਫਿਰ ਵੀ ਘੱਟ ਪੈ ਗਿਆ। ਇਹ ਬੜੀ ਕਿਰਪਾ ਹੈ ਜੋ ਆਪਣੀ ਸੰਪਰਦਾ ਹੈ, ਆਪਾਂ ਨੂੰ ਬੜੇ ਮਨ ਨੂੰ ਖੁਸ਼ੀ ਹੁੰਦੀ ਹੈ। ਚਲੋ ਸਾਰੀਆਂ ਸੰਪਰਦਾਵਾਂ ਚੰਗੀਆਂ ਨੇ, ਕੋਈ ਮਾੜੀ ਨਹੀਂ, ਪਰ ਜਿੱਥੇ ਆਪਣੇ ਪਿਆਰਿਆਂ ਦੀ ਯਾਦ ਵਿੱਚ ਸੰਗਤਾਂ ਜੁੜਨ, ਉਦੋਂ ਮਨ ਨੂੰ ਖੁਸ਼ੀ ਹੁੰਦੀ। ਆਓ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ। Gurduwara Malo Shahid (Himmatpura Bhagike), ਜੋ ਅਮਰ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ, ਜੋ ਬਾਬਾ ਦੀਪ ਸਿੰਘ ਹੋਣਾਂ ਵਾਂਗ ਪਿੰਡ ਹਠੂਰ ਤੋਂ ਜੋ ਵੱਡਾ ਘੱਲੂਘਾਰਾ ਹੋਇਆ, ਉੱਥੇ ਸਮਾਪਤੀ ਹੋਈ ਹੈ। ਉੱਥੋਂ ਲੜਦਿਆਂ ਲੜਦਿਆਂ ਦਾ ਬਾਬਾ ਜੀ ਦਾ ਜਿਹੜਾ ਸੀਸ ਸੀ, ਉਹ ਧੜ ਨਾਲੋਂ ਵੱਖਰਾ ਹੋ ਗਿਆ। ਸਿਰ ਦਾ ਸੰਸਕਾਰ ਹਠੂਰ ਕੀਤਾ ਔਰ ਧੜ 8 ਕਿਲੋਮੀਟਰ ਹਿੰਮਤਪੁਰਾ ਜੰਗਲਾਂ ਵਿੱਚ, ਬਹੁਤ ਵੱਡਾ ਜੰਗਲ ਹੈ, ਝੜੀ ਹੈ ਵੱਡੀ, ਉੱਥੇ ਧੜ ਦਾ ਸੰਸਕਾਰ ਕੀਤਾ ਹੈ। ਮਾਣ ਹੈ, ਉੱਥੋਂ ਹਾਜ਼ਰੀ ਭਰ ਰਹੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।